ਪੰਜਾਬੀ ਦੇ ਮਰਹੂਮ ਕਵੀ ਸੁਰਜੀਤ ਪਾਤਰ ਜੀ ਲਿਖਦੇ ਨੇ ਕਿ ਇਹਨਾਂ ਅਦਾਲਤਾਂ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜ੍ਹੇ ਰਹਿਣਗੇ? ਕੁਝ ਇਸੇ ਤਰ੍ਹਾਂ ਦੀ ਕਹਾਣੀ ਅੱਜ ਆਪਾਂ ਤੁਹਾਨੂੰ ਸੁਣਾਉਣ ਲੱਗੇ ਹਾਂ ਕਿ ਤੁਸੀਂ ਆਪਣੇ ਪਰਿਵਾਰ ਨੂੰ ਗੁਰਬਤ ਦੇ ਵਿੱਚੋਂ ਕੱਢਣ ਦੇ ਲਈ, ਆਪਣੇ ਪਰਿਵਾਰ ਨੂੰ ਗਰੀਬੀ ਦੇ ਵਿੱਚੋਂ ਕੱਢਣ ਦੇ ਲਈ ਬਹੁਤ ਮਿਹਨਤ ਮੁਸ਼ੱਕਤ ਦੇ ਨਾਲ ਪੜ੍ਹਾਈ ਲਿਖਾਈ ਕਰਕੇ ਇੱਕ ਸਰਕਾਰੀ ਨੌਕਰੀ ਹਾਸਲ ਕੀਤੀ ਹੋਵੇ ਤੇ ਉਹ ਸਰਕਾਰੀ ਨੌਕਰੀ ਨੂੰ ਵੀ ਤੁਸੀਂ ਬਹੁਤ ਤਨਦੇਹੀ ਦੇ ਨਾਲ, ਬਹੁਤ ਮਿਹਨਤ ਦੇ ਨਾਲ, ਸ਼ਿੱਦਤ ਦੇ ਨਾਲ ਨਿਭਾਉਂਦੇ ਹੋਵੋ। ਕੋਈ ਵੀ ਇਹ ਕਹਿੰਦਾ ਹੈ ਕਿ ਤੁਸੀਂ ਜੇ ਨੌਕਰੀ ਕਰਨੀ ਆ ਤਾਂ ਉਸ ਇਨਸਾਨ ਵਰਗੀ ਕਰੋ, ਤੁਸੀਂ ਉਹੋ ਜਿਹੀ ਐਗਜ਼ਾਮਪਲ ਹੋਵੋ, ਪਰ ਤੁਹਾਡੇ ਤੇ ਝੂਠਾ 100 ਰੁਪਏ ਦੀ ਕਰਪਸ਼ਨ ਦਾ ਕੇਸ ਪਾ ਕੇ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਤੁਸੀਂ ਆਸ ਕਿੱਥੋਂ ਕਰੋਗੇ ਕਿ ਤੁਹਾਨੂੰ ਇਨਸਾਫ ਮਿਲੇ? ਕੋਰਟਾਂ ਤੋਂ ਇਨਸਾਫ ਦੀ ਮੰਗ ਕਰੋਗੇ ਤੁਸੀਂ, ਕਚਹਿਰੀਆਂ ਤੋਂ, ਪਰ ਉਹੀ ਕੋਰਟ ਕਚਹਿਰੀਆਂ ਤੁਹਾਨੂੰ 40 ਸਾਲ ਭਜਾਈ ਫਿਰਨ, ਪਾਣੀ 'ਚ ਮਧਾਣੀ ਪਾ ਕੇ ਰਿੜਕੀ ਜਾਣ, ਤੁਹਾਡੇ ਪਰਿਵਾਰ ਨੂੰ ਤੇ ਤੁਹਾਡੇ ਬੱਚਿਆਂ ਨੂੰ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ ਕਿ ਤੁਸੀਂ ਬਹੁਤ ਵਾਰ ਇਹ ਵੀ ਸੋਚ ਚੁੱਕੇ ਹੋਵੋ ਕਿ ਜ਼ਿੰਦਗੀ ਨੂੰ ਖਤਮ ਕਰ ਲਿਆ ਜਾਵੇ। ਵੇਖੋ ਕਿ ਤੁਹਾਡੇ ਬੱਚੇ ਪੜ੍ਹਾਈ ਵੱਲੋਂ ਵਾਂਝੇ ਰਹਿ ਜਾਣ, ਤੁਹਾਡੇ ਬੱਚਿਆਂ ਦੀ ਪੜ੍ਹਾਈ ਰੁਲ ਜੇ, ਰਿਸ਼ਤੇਦਾਰ ਤੁਹਾਥੋਂ ਦੂਰ ਹੋ ਜਾਣ, ਤੁਹਾਡੀ ਵਾਈਫ ਨੂੰ, ਤੁਹਾਨੂੰ, ਤੁਹਾਡੇ ਮਾਤਾ ਪਿਤਾ ਨੂੰ ਇਹ ਸੁਣਨ ਨੂੰ ਮਿਲੇ ਕਿ ਉਹ ਵੇਖੋ ਉਹ ਜਾ ਰਹੇ ਨੇ ਜਿਹੜੇ ਕਰਪਸ਼ਨ ਦੇ ਕੇਸ ਵਿੱਚ ਫਸੇ ਨੇ, ਜਿਹੜੇ ਰਿਸ਼ਵਤ ਲੈਂਦੇ ਫੜੇ ਗਏ, ਤੇ ਫਿਰ ਤੁਹਾਡੇ ਵਾਲ ਸਫੇਦ ਹੋ ਜਾਣ, ਕਾਲੇ ਤੋਂ ਸਫੇਦ ਹੋ ਜਾਣ ਵਾਲ ਤੁਹਾਡੇ, ਕਿ ਫੈਸਲਾ ਅਦਾਲਤ ਦਾ ਆਵੇ ਕੋਈ ਨਾ। ਤੁਹਾਡੇ ਬੱਚੇ ਬਚਪਨ ਤੋਂ ਅਧਖੜ ਉਮਰ ਦੇ ਵਿੱਚ ਜਾ ਵੜਨ, ਪਰ ਤੁਹਾਨੂੰ ਜੋ ਇਨਸਾਫ ਹੈ ਉਹ ਮਿਲੇ ਹੀ ਨਾ। ਤੇ ਫਿਰ 40 ਸਾਲ ਬਾਅਦ 82 ਸਾਲਾਂ ਦੇ ਹੋ ਜਾਓ, 80 ਸਾਲਾਂ ਦੇ ਹੋ ਜਾਓ, ਉਦੋਂ ਤੁਹਾਨੂੰ ਕੋਰਟ ਦਾ ਫੈਸਲਾ ਮਿਲੇ ਤੇ ਕੋਰਟ ਕੀ ਕਹੇ ਕਿ ਤੁਹਾਡੀ ਜੋ ਸਾਰੀ ਉਮਰ ਸੀ, ਜੋ ਤੁਸੀਂ ਇਹ ਕਲੰਕ ਝੱਲਿਆ ਕਿ ਤੁਸੀਂ ਕਰਪਸ਼ਨ ਲਈ ਹੈ, ਉਹ ਕਲੰਕ ਤੁਹਾਡਾ ਗਲਤ ਸੀ, ਤੁਸੀਂ ਕਰਪਸ਼ਨ ਨਹੀਂ ਕੀਤੀ, ਤੁਸੀਂ 100 ਰੁਪਇਆ ਨਹੀਂ ਲਿਆ। ਇਹ ਤੁਹਾਨੂੰ ਕੋਰਟ ਕਹੇ, ਕਚਹਿਰੀ ਕਹੇ ਤਾਂ ਤੁਹਾਡੇ ਦਿਲ ਤੇ ਕੀ ਬੀਤੂਗੀ? ਤੁਸੀਂ ਕੀ ਕਹੋਗੇ ਕਿ ਮੇਰੀ ਸਾਰੀ ਜ਼ਿੰਦਗੀ ਖਰਾਬ ਕਿਉਂ ਕੀਤੀ? ਕੀ ਉਸ ਤੇ ਕਾਰਵਾਈ ਹੋਊਗੀ ਜਿਸ ਨੇ ਤੁਹਾਡੇ ਤੇ ਝੂਠਾ ਕੇਸ ਪਾਇਆ? ਕੀ ਉਹਨਾਂ ਆਫੀਸਰਸ ਤੇ ਕਾਰਵਾਈ ਹੋਊਗੀ ਜਿਨ੍ਹਾਂ ਨੇ ਇਸ ਦੀ ਇਨਵੈਸਟੀਗੇਸ਼ਨ ਸਹੀ ਨਹੀਂ ਕੀਤੀ, ਜਿਨ੍ਹਾਂ ਨੇ ਤੁਹਾਨੂੰ ਸਾਰੀ ਉਮਰ ਜਲਾਲਤ ਦਾ ਸਾਹਮਣਾ ਕਰਨ ਲਈ ਮਜਬੂਰ ਕਰ ਦਿੱਤਾ? ਉਹਨਾਂ ਤੇ ਕਾਰਵਾਈ ਹੋਊਗੀ? ਨਹੀਂ ਹੋਊਗੀ। ਤੁਹਾਡੇ ਦਿਲ ਤੇ ਕੀ ਬੀਤੂਗੀ?
ਇਹ ਕਹਾਣੀ ਹੈ ਮੱਧ ਪ੍ਰਦੇਸ਼ ਦੇ ਅਸ਼ੋਕ ਕੁਮਾਰ ਵਰਮਾ ਦੀ। ਅਸ਼ੋਕ ਕੁਮਾਰ ਵਰਮਾ ਇੱਕ ਛੋਟੀ ਜਿਹੀ ਫੈਮਿਲੀ ਵਾਲਾ ਇਨਸਾਨ ਸੀ। ਬਹੁਤ ਗਰੀਬੀ ਦੇ ਵਿੱਚੋਂ ਨਿਕਲ ਕੇ ਉਸਨੇ ਆਪਣੇ ਪਰਿਵਾਰ ਨੂੰ ਸੰਭਾਲਿਆ ਸੀ। ਇੱਕ ਛੋਟਾ ਜਿਹਾ ਘਰ ਬਣਾ ਲਿਆ ਸੀ ਤੇ ਉਸ ਘਰ ਦੇ ਵਿੱਚ ਬਹੁਤ ਖੁਸ਼ੀ-ਖੁਸ਼ੀ ਰਹਿੰਦਾ ਸੀ ਉਹ ਆਪਣੇ ਪਰਿਵਾਰ ਦੇ ਨਾਲ। ਉਸ ਦੇ ਪਰਿਵਾਰ ਵਿੱਚ ਉਸ ਦੀ ਵਾਈਫ ਸੀ, ਉਸ ਦੇ ਦੋ ਬੇਟੇ ਸੀ ਤੇ ਦੋ ਬੇਟੀਆਂ ਸੀ। 6 ਜਣਿਆਂ ਦੀ ਫੈਮਿਲੀ ਸੀ, ਬਹੁਤ ਖੁਸ਼-ਖੁਸ਼ ਜ਼ਿੰਦਗੀ ਨੂੰ ਬਤੀਤ ਕਰ ਰਹੇ ਸੀ। ਅਸ਼ੋਕ ਕੁਮਾਰ ਵਰਮਾ MPSRTC ਦੇ ਵਿੱਚ ਨੌਕਰੀ ਕਰਦੇ ਸੀ, ਜਿਸ ਦੀ ਫੁੱਲ ਫਾਰਮ ਹੈ Madhya Pradesh State Road Transport Corporation, ਜਾਣੀ ਕਿ ਜਿਵੇਂ ਆਪਣੇ ਪੰਜਾਬ ਦੇ ਵਿੱਚ PRTC ਹੈ, ਉਸ ਡਿਪਾਰਟਮੈਂਟ ਦੇ ਵਿੱਚ ਉਹ ਨੌਕਰੀ ਕਰਦੇ ਸੀ। ਤੇ ਨੌਕਰੀ ਦੇ ਵਿੱਚ ਉਹਨਾਂ ਦੀ ਡਿਊਟੀ ਸੀ ਜੋ ਉਹ ਸੀ ਬਿੱਲ ਅਸਿਸਟੈਂਟ ਦੀ ਡਿਊਟੀ। ਬਿੱਲ ਅਸਿਸਟੈਂਟ ਮਤਲਬ ਜਿਵੇਂ ਗੱਡੀ ਦੇ ਵਿੱਚ, ਜਾਣੀ ਕਿ ਬੱਸ ਦੇ ਵਿੱਚ ਕੋਈ ਵੀ ਟਾਇਰ ਪਵਾਉਣਾ ਹੋਵੇ, ਕੋਈ ਵੀ ਇੰਜਣ ਦਾ ਕੰਮ ਕਰਾਉਣਾ ਹੋਵੇ, ਕੋਈ ਵੀ ਸ਼ੀਸ਼ਾ ਟੁੱਟ ਗਿਆ ਉਹ ਪਵਾਉਣਾ ਹੋਵੇ, ਸੀਟ ਬਣਾਉਣੀ ਹੋਵੇ, ਕੋਈ ਵੀ ਖਰਚਾ ਹੁੰਦਾ ਹੈ, ਉਸ ਦਾ ਬਿੱਲ ਜੋ ਸਰਕਾਰ ਨੂੰ ਭੇਜਣਾ ਹੈ ਉਹ ਪਾਸ ਕੀਤਾ ਜਾਂਦਾ ਸੀ ਅਸ਼ੋਕ ਕੁਮਾਰ ਵਰਮਾ ਦੇ ਵੱਲੋਂ। ਉੱਥੇ ਜਦੋਂ ਉਹ ਨੌਕਰੀ ਕਰ ਰਹੇ ਸੀ ਤਾਂ ਗੱਲ ਇਹ ਸੀ ਕਿ ਬਹੁਤ ਸਾਰੇ ਬਿੱਲ ਨਕਲੀ ਵੀ ਬਣ ਕੇ ਆ ਜਾਂਦੇ ਸੀ। ਜਿਵੇਂ ਆਪਾਂ ਵੇਖਦੇ ਹਾਂ ਕਿ ਕਿਸੇ ਨੇ ਡੁਪਲੀਕੇਟ ਬਿੱਲ ਬਣਾ ਕੇ ਦੇ ਦੇਣਾ, ਬਹੁਤ ਵਧਾ ਚੜਾ ਕੇ ਰੇਟ ਲਾ ਕੇ ਬਿੱਲ ਦੇ ਦੇਣਾ ਤੇ ਨਕਲੀ ਬਿੱਲ ਬਣਾ ਕੇ ਦੇ ਦੇਣਾ। ਉਸ ਤਰ੍ਹਾਂ ਦੇ ਕੋਈ ਵੀ ਬਿੱਲ ਜਦੋਂ ਆਉਂਦੇ ਸੀ ਤਾਂ ਅਸ਼ੋਕ ਕੁਮਾਰ ਵਰਮਾ ਇੰਨਾ ਇਮਾਨਦਾਰ ਸੀ ਕਿ ਉਹ ਆਪਣੇ ਸੀਨੀਅਰਸ ਨੂੰ ਇਸ ਦੀ ਖਬਰ ਕਰਦਾ ਸੀ ਕਿ ਇਸ ਤਰ੍ਹਾਂ ਦਾ ਕੋਈ ਬਿੱਲ ਆਇਆ। ਤਾਂ ਫਿਰ ਉਹਨਾਂ ਦੇ ਸੀਨੀਅਰਸ ਇੱਕ ਦੋ ਵਾਰ ਤਾਂ ਉਸ ਬੰਦੇ ਨੂੰ, ਜੋ ਬਿੱਲ ਦੇਣ ਵਾਲਾ ਬੰਦਾ ਹੁੰਦਾ ਸੀ, ਉਸ ਨੂੰ ਮਾਫ ਕਰ ਦਿੰਦੇ ਸੀ, ਚਲੋ ਕੋਈ ਨਹੀਂ, ਵੀ ਹੋ ਸਕਦਾ ਵੀ ਇਹ ਬਿੱਲ ਆਇਆ ਹੋਵੇ ਇੰਨਾ। ਪਰ ਜਦੋਂ ਬਹੁਤ ਜ਼ਿਆਦਾ ਬਿੱਲ ਇਹੋ ਜਿਹੇ ਆਉਣ ਲੱਗ ਜਾਂਦੇ ਸੀ ਜਿਸ ਬੰਦੇ ਦੇ, ਤਾਂ ਉਦੋਂ ਅਸ਼ੋਕ ਕੁਮਾਰ ਵਰਮਾ ਨੂੰ ਇਹ ਹੁਕਮ ਕਰ ਦਿੱਤਾ ਜਾਂਦਾ ਸੀ ਕਿ ਹੁਣ ਇਸ ਬਿੱਲ ਨੂੰ ਤੁਸੀਂ ਪਾਸ ਨਹੀਂ ਕਰੋਗੇ, ਇਸ ਬਿੱਲ ਨੂੰ ਹਾਇਰ ਅਥਾਰਟੀਜ਼, ਯਾਨੀ ਕਿ ਸੀਨੀਅਰ ਲੋਕ ਪਾਸ ਕਰਨਗੇ। ਤਾਂ ਫਿਰ ਇਸੇ ਤਰ੍ਹਾਂ ਦਾ ਹੀ ਇੱਕ ਕੇਸ ਚੱਲ ਰਿਹਾ ਸੀ। ਇੱਕ ਬੱਸ ਡਰਾਈਵਰ ਬਿੱਲ ਲੈ ਕੇ ਆਉਂਦਾ ਅਸ਼ੋਕ ਕੁਮਾਰ ਵਰਮਾ ਦੇ ਕੋਲੇ ਤੇ ਪਾਸ ਕਰਾਉਣ ਦੇ ਲਈ ਕਹਿੰਦਾ ਹੈ। ਅਸ਼ੋਕ ਕੁਮਾਰ ਵਰਮਾ ਉਸ ਨੂੰ ਕਹਿੰਦੇ ਨੇ ਕਿ 4-5 ਦਿਨਾਂ ਦੇ ਵਿੱਚ ਇਹ ਬਿੱਲ ਪਾਸ ਹੋ ਜਾਏਗਾ। ਉਹ ਅਗਲੇ ਦਿਨ ਹੀ ਦੁਬਾਰਾ ਤੋਂ ਫੇਰ ਆਉਂਦਾ ਤੇ ਆ ਕੇ ਕਹਿੰਦਾ ਕਿ ਮੇਰਾ ਬਿੱਲ ਪਾਸ ਕਰੋ। ਅਸ਼ੋਕ ਕੁਮਾਰ ਵਰਮਾ ਉਹਨੂੰ ਸਮਝਾਉਂਦੇ ਨੇ ਕਿ ਇਹ ਮੇਰੇ ਹੱਥ ਦੇ ਵਿੱਚ ਨਹੀਂ ਆ, ਇਹ ਬਿੱਲ ਤੁਹਾਡਾ ਜੋ ਹੈ ਇਹ ਸੀਨੀਅਰਸ ਨੇ ਪਾਸ ਕਰਨਾ ਗਾ, ਤੁਹਾਡਾ ਬਿੱਲ ਉਹਨਾਂ ਕੋਲੇ ਗਿਆ ਹੋਇਆ, ਜਦੋਂ ਪਾਸ ਹੋ ਕੇ ਆ ਗਿਆ ਤਾਂ ਤੁਹਾਨੂੰ ਇਨਫੋਰਮ ਕਰ ਦਿੱਤਾ ਜਾਊਗਾ। ਪਰ ਨਹੀਂ, ਅਸ਼ੋਕ ਕੁਮਾਰ ਵਰਮਾ ਨੂੰ ਉਹ ਪੱਟਣ ਦੀ ਕੋਸ਼ਿਸ਼ ਕਰਦਾ ਹੈ, ਵਰਗਲਾਉਣ ਦੀ ਕੋਸ਼ਿਸ਼ ਕਰਦਾ ਹੈ, ਜਾਣੀ ਕਿ ਉਸ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕਰਦਾ ਹੈ। ਹੁਣ ਉੱਥੇ ਜਿੱਥੇ ਅਸ਼ੋਕ ਕੁਮਾਰ ਵਰਮਾ ਦਾ ਡੈਸਕ ਲੱਗਿਆ ਹੋਇਆ ਸੀ, ਬੈਂਚ ਲੱਗਿਆ ਹੋਇਆ ਸੀ, ਉਹ ਜਿਸ ਤਰ੍ਹਾਂ ਆਪਾਂ ਬੈਂਕ ਦੇ ਵਿੱਚ ਵੇਖਦੇ ਹਾਂ ਕਿ ਬਹੁਤ ਸਾਰੇ ਡੈਸਕ ਇੱਕੋ ਕਮਰੇ ਦੇ ਵਿੱਚ ਲੱਗੇ ਹੁੰਦੇ ਨੇ, ਵੱਡੇ ਹਾਲ ਦੇ ਵਿੱਚ ਲੱਗੇ ਹੁੰਦੇ ਨੇ, ਉਸ ਤਰ੍ਹਾਂ ਉਹ ਡੈਸਕ ਲੱਗੇ ਹੁੰਦੇ ਸੀ। ਤੇ ਉਹਨਾਂ ਡੈਸਕਾਂ ਤੇ ਜਦੋਂ ਬੰਦਾ ਜਾ ਕੇ ਉਸ ਨੂੰ ਆਫਰ ਕਰਦਾ ਪੈਸੇ ਕਿ ਆਹ ਚੱਕ 50 ਰੁਪਏ, ਉਹਨਾਂ ਸਮਿਆਂ ਦੇ ਵਿੱਚ 1986 ਦੀ ਗੱਲ ਕਰ ਰਹੇ ਹਾਂ ਆਪਾਂ, ਉਦੋਂ 1986 ਦੇ ਵਿੱਚ ਅਸ਼ੋਕ ਕੁਮਾਰ ਵਰਮਾ ਦੀ ਤਨਖਾਹ ਵੀ 5000 ਰੁਪਏ ਹੁੰਦੀ ਸੀ, ਯਾਨੀ ਕਿ ਉਦੋਂ 100 ਰੁਪਏ 50 ਰੁਪਏ ਵੀ ਬਹੁਤ ਵੱਡੀ ਚੀਜ਼ ਹੁੰਦੀ ਸੀ, ਅੱਜ ਦੇ 5-6 ਹਜ਼ਾਰ ਹੁੰਦੇ ਸੀ, ਇਹ ਕਹਿ ਸਕਦੇ ਹਾਂ ਆਪਾਂ। ਤੇ ਉਹ 50 ਰੁਪਏ ਆਫਰ ਕਰਦਾ ਉਸ ਨੂੰ ਕਿ ਲੈ ਮੇਰਾ ਕੰਮ ਕਰ ਦੇ। ਅਸ਼ੋਕ ਕੁਮਾਰ ਵਰਮਾ ਸਾਰਿਆਂ ਦੇ ਸਾਹਮਣੇ ਹੀ, ਹੋਰ ਵੀ ਸਾਰੇ ਲੋਕ ਉੱਥੇ ਹੋਰ ਬੈਂਚਾਂ ਵਾਲੇ ਬੈਠੇ ਹੁੰਦੇ ਨੇ ਤੇ ਹੋਰ ਵੀ ਆਫੀਸਰਸ ਹੁੰਦੇ ਨੇ ਤੇ ਕੁਝ ਲੋਕ ਕੰਮ ਕਰਾਉਣ ਆਏ ਹੁੰਦੇ ਨੇ, ਉਹ ਸਾਰਿਆਂ ਦੇ ਸਾਹਮਣੇ ਅਸ਼ੋਕ ਕੁਮਾਰ ਵਰਮਾ ਉਸ ਦੀ ਝਾੜ ਝੰਬ ਕਰਦਾ ਕਿ ਖਬਰਦਾਰ ਜੇ ਇਹੋ ਜਿਹੀ ਗੱਲ ਦੁਬਾਰੇ ਕੀਤੀ, ਮੈਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ, ਮੇਰੇ ਨਾਲ ਇਹੋ ਜਿਹੀ ਗੱਲ ਨਹੀਂ ਕਰਨੀ, ਤੇ ਹਾਂ ਜਦੋਂ ਤੇਰਾ ਬਿੱਲ ਪਾਸ ਹੋ ਕੇ ਆ ਜਾਊਗਾ ਤੁਹਾਨੂੰ ਪੈਸੇ ਮਿਲ ਜਾਣਗੇ ਤੇ ਤੁਹਾਨੂੰ ਇਨਫੋਰਮ ਕਰ ਦਿੱਤਾ ਜਾਊਗਾ, ਹੁਣ ਜਾ ਇੱਥੋਂ। ਉੱਥੋਂ ਉਸ ਨੂੰ ਭੇਜ ਦਿੱਤਾ ਜਾਂਦਾ। ਤੇ ਪਰ ਉਹ ਬੰਦਾ ਇਸ ਗੱਲ ਦੀ ਬੇਇੱਜ਼ਤੀ ਮਹਿਸੂਸ ਕਰ ਜਾਂਦਾ ਕਿ ਮੈਨੂੰ ਸਾਰਿਆਂ ਦੇ ਸਾਹਮਣੇ ਇਸ ਨੇ ਨਾ ਕਰ ਦਿੱਤੀ। ਗਲਤੀ ਤਾਂ ਹੁਣ ਉਸਦੀ ਆਪਦੀ ਸੀ ਕਿ ਉਸਨੇ ਸਾਰਿਆਂ ਦੇ ਸਾਹਮਣੇ ਉਸ ਨੂੰ ਕਿਹਾ ਹੀ ਕਿਉਂ? ਜੇ ਕਿਤੇ ਇਕੱਲੇ ਨੂੰ ਕਿਹਾ ਹੁੰਦਾ, ਉਹ ਇਕੱਲੇ ਨੂੰ ਨਾ ਕਰ ਦਿੰਦਾ ਤੇ ਗੱਲ ਹੋ ਜਾਂਦੀ ਵੀ ਚੱਲ ਠੀਕ ਹੈ ਭਾਈ, ਨਹੀਂ ਲੈਣੇ ਮੈਂ। ਪਰ ਉਸਨੇ ਸਾਰਿਆਂ ਦੇ ਸਾਹਮਣੇ ਜਦੋਂ ਕਿਹਾ ਤੇ ਸਾਰਿਆਂ ਦੇ ਸਾਹਮਣੇ ਉਸਨੇ ਫਿਰ ਨਾ ਵੀ ਉਸੇ ਤਰੀਕੇ ਨਾਲ ਹੀ ਕੀਤੀ ਤੇ ਉਹ ਬੇਇੱਜ਼ਤੀ ਮਹਿਸੂਸ ਇੰਨੀ ਕਰ ਗਿਆ ਕਿ ਉਸਨੇ ਅਸ਼ੋਕ ਕੁਮਾਰ ਵਰਮਾ ਨੂੰ ਫਸਾਉਣ ਦੀ ਸਾਜ਼ਿਸ਼ ਘੜ ਲਈ। ਉਹ ਕੀ ਕਰਦਾ ਕਿ ਵਿਜੀਲੈਂਸ ਦੇ ਦਫ਼ਤਰ ਜਾਂਦਾ, ਉੱਥੇ ਵਿਜੀਲੈਂਸ ਵਾਲਿਆਂ ਨੂੰ ਦੱਸਦਾ ਕਿ ਸਾਡੇ ਜੋ ਇੱਕ ਅਸਿਸਟੈਂਟ ਆ, ਉਹ ਸਾਨੂੰ ਬਿੱਲ ਜਦੋਂ ਅਸੀਂ ਪਾਸ ਕਰਨੇ ਹੁੰਦੇ ਆ ਕਿ ਸਾਡੇ ਤੋਂ ਉਹ ਰਿਸ਼ਵਤ ਲੈਂਦਾ। ਉਹਨਾਂ ਨੂੰ ਝੂਠੀ ਸੱਚੀ ਗੱਲ ਬਣਾ ਕੇ ਦੱਸ ਦਿੰਦਾ ਤੇ ਉਸ ਤੋਂ ਬਾਅਦ ਕਹਿੰਦਾ ਹੈ ਕਿ ਅਸੀਂ ਕੱਲ੍ਹ ਨੂੰ ਉਹਦੇ ਘਰੇ ਜਾਣਾਗਾ ਮੈਂ, ਤੇ ਮੈਨੂੰ ਉਹਨੇ ਕਿਹਾ ਵੀ ਮੈਨੂੰ ਘਰੇ ਆ ਕੇ ਰਿਸ਼ਵਤ ਦੇ ਕੇ ਜਾਈਂ ਤੇ ਫਿਰ ਮੈਂ ਉਹਨੂੰ ਰਿਸ਼ਵਤ ਦੇਣ ਜਾਣਾ, ਤੁਸੀਂ ਆਹ ਦੋ 50-50 ਦੇ ਨੋਟਾਂ ਦੇ ਨੰਬਰ ਨੋਟ ਕਰੋ ਤੇ ਤੁਸੀਂ ਕੱਲ੍ਹ ਨੂੰ ਮੇਰੇ ਨਾਲ ਚੱਲਿਓ ਤੇ ਮੈਂ ਉਹਨੂੰ ਰਿਸ਼ਵਤ ਦੇਊਂਗਾ ਤੇ ਤੁਸੀਂ ਉਹਨੂੰ ਰੰਗੇ ਹੱਥੀਂ ਤੁਸੀਂ ਉਹਨੂੰ ਗ੍ਰਿਫਤਾਰ ਕਰ ਲਿਓ। ਤੇ ਇਹ ਕੰਮ ਚੱਲ ਪੈਂਦਾ। ਤੇ ਅਗਲੇ ਦਿਨ ਜਦੋਂ ਅਸ਼ੋਕ ਕੁਮਾਰ ਵਰਮਾ ਹਾਲੇ ਆਪਣੇ ਘਰ ਚੋਂ ਨਿਕਲ ਹੀ ਰਿਹਾ ਹੁੰਦਾ ਤਾਂ ਅੱਗੋਂ ਉਹ ਬੰਦਾ ਆ ਜਾਂਦਾ ਤੇ ਆ ਕੇ ਉਸ ਨੂੰ ਕਹਿੰਦਾ ਕਿ ਮੇਰੇ ਬਿੱਲ ਪਾਸ ਕਰ ਦਿਓ ਜੀ, ਮੇਰੇ ਬਿੱਲ ਪਾਸ ਕਰ ਦਿਓ। ਐਂ ਉਹਦੇ ਨਾਲ ਗੱਲਾਂ ਕਰਨ ਲੱਗ ਜਾਂਦਾ ਤੇ ਉਦੋਂ ਹੀ ਅਸ਼ੋਕ ਕੁਮਾਰ ਵਰਮਾ ਨੂੰ ਉਹ ਕੀ ਕਹਿੰਦਾ ਕਿ ਆਹ ਚੱਕੋ ਰਿਸ਼ਵਤ। ਅਸ਼ੋਕ ਕੁਮਾਰ ਵਰਮਾ ਉਸ ਨੂੰ ਨਾ ਕਰਨ ਲੱਗਦਾ ਜਦੋਂ, ਤਾਂ ਉਹ ਚਾਲ ਖੇਡਦਾ ਕਿ ਸਿੱਧਾ ਅਸ਼ੋਕ ਕੁਮਾਰ ਵਰਮਾ ਦੀ ਸ਼ਰਟ ਦੀ ਉੱਪਰਲੀ ਜੇਬ ਦੇ ਵਿੱਚ ਉਹ 50-50 ਦੇ ਨੋਟ ਦੋ ਪਾ ਦਿੰਦਾ ਤੇ ਪਾਉਣ ਸਾਰ ਹੀ ਜਿੱਦਾਂ ਹੀ ਅਸ਼ੋਕ ਕੁਮਾਰ ਵਰਮਾ ਉਹ ਨੋਟਾਂ ਨੂੰ ਕੱਢ ਕੇ ਉਸ ਦੀ ਤਲੀ ਤੇ ਧਰਨ ਲੱਗਦਾ ਤਾਂ ਉਸ ਦੇ ਹੱਥ ਵਿੱਚ ਹੀ ਵਾਲੇ ਨੋਟ ਹੁੰਦੇ ਨੇ ਤੇ ਵਿਜੀਲੈਂਸ ਉਸ ਨੂੰ ਆ ਕੇ ਕਹਿੰਦੀ ਹੈ ਕਿ you are under arrest, ਮਤਲਬ ਕਿ ਤੈਨੂੰ ਅਸ਼ੋਕ ਕੁਮਾਰ ਵਰਮਾ ਜੀ ਅਸੀਂ ਫੜ ਲਿਆ ਕਰਪਸ਼ਨ ਦੇ ਕੇਸ ਦੇ ਵਿੱਚ, ਤੂੰ ਇੱਕ ਬਿੱਲ ਪਾਸ ਕਰਨ ਦੀ ਰਿਸ਼ਵਤ ਲਈ ਹੈਗੀ ਇੱਕ ਸਰਕਾਰੀ ਅਧਿਕਾਰੀ ਤੋਂ। ਅਸ਼ੋਕ ਕੁਮਾਰ ਵਰਮਾ ਉੱਥੇ ਬਹੁਤ ਰੌਲਾ ਪਾਉਂਦਾ ਕਿ ਇਹ ਸਾਜ਼ਿਸ਼ ਕਰ ਰਿਹਾ ਜੀ ਬੰਦਾ, ਇਹ ਕੱਲ੍ਹ ਵੀ ਆਇਆ ਸੀ ਉੱਥੇ, ਤੁਸੀਂ ਸਾਰੇ ਦਫ਼ਤਰ ਨੂੰ ਪੁੱਛ ਕੇ ਵੇਖੋ, ਇਹ ਬੰਦਾ ਜਾਣ ਕੇ ਮੈਨੂੰ ਫਸਾ ਰਿਹਾ ਹੈ, ਇਹ ਨਕਲੀ ਬਿੱਲ ਲੈ ਕੇ ਆਉਂਦਾ। ਅਸ਼ੋਕ ਕੁਮਾਰ ਵਰਮਾ ਬਹੁਤ ਸਾਰੀਆਂ ਗੱਲਾਂ ਕਹਿੰਦਾ, ਉੱਥੇ ਵੀ ਕਹਿੰਦਾ, ਉਸ ਤੋਂ ਬਾਅਦ ਜਦੋਂ ਉਹਨੂੰ ਥਾਣੇ ਲਿਜਾਇਆ ਜਾਂਦਾ ਉੱਥੇ ਵੀ ਕਹਿੰਦਾ, ਬਹੁਤ ਕੁਝ ਕਹਿੰਦਾ, ਪਰ ਉਸ ਦੀ ਇੱਕ ਨਹੀਂ ਸੁਣੀ ਜਾਂਦੀ। ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਅਸ਼ੋਕ ਕੁਮਾਰ ਵਰਮਾ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ ਤੇ ਉੱਥੋਂ ਉਸ ਦਾ ਪਰਿਵਾਰ ਉਸ ਦੀ ਜ਼ਮਾਨਤ ਕਰਵਾ ਲੈਂਦਾ। ਤੇ ਫਿਰ ਜਦੋਂ ਉਹ ਨੌਕਰੀ ਆਉਂਦਾ ਹੈ ਤਾਂ ਉਸ ਨੂੰ ਉਸ ਦੇ ਸੀਨੀਅਰ ਆਫੀਸਰਸ ਕਹਿੰਦੇ ਨੇ ਕਿ ਬਈ ਤੈਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਉਹ ਆਪਣੇ ਸੀਨੀਅਰਸ ਨੂੰ ਵੀ ਕਹਿੰਦਾ ਕਿ ਜੀ ਤੁਹਾਨੂੰ ਉਹਦਾ ਵੀ ਪਤਾ ਬੰਦੇ ਦਾ, ਤੁਹਾਨੂੰ ਮੇਰਾ ਵੀ ਪਤਾ, ਤੇ ਫਿਰ ਤੁਸੀਂ ਮੇਰੇ ਲਈ ਇਹ ਤਾਂ ਕਹੋ ਵਿਜੀਲੈਂਸ ਨੂੰ ਕਿ ਭਾਈ ਇਹ ਸਾਡਾ ਆਫੀਸਰ ਬਹੁਤ ਸ਼ਰੀਫ ਹੈ, ਬਹੁਤ ਇਮਾਨਦਾਰ ਹੈ। ਪਰ ਉਹ ਆਫੀਸਰ ਵੀ ਹੁਣ ਪੈਸੇ ਖਾਣ ਵਾਲੇ ਉਹ ਸੀ, ਜਿਹੜਾ ਬੰਦਾ ਇਮਾਨਦਾਰ ਸੀ ਉਹ ਸਾਰਿਆਂ ਨੂੰ ਬੁਰਾ ਲੱਗਦਾ ਸੀ ਤੇ ਇਸ ਕਰਕੇ ਉਸ ਦੀ ਕੋਈ ਵੀ ਮਦਦ ਨਹੀਂ ਕੀਤੀ ਜਾਂਦੀ ਤੇ ਅਸ਼ੋਕ ਕੁਮਾਰ ਵਰਮਾ ਨੂੰ ਉਸ ਦੇ ਹਾਲ ਤੇ ਛੱਡ ਦਿੱਤਾ ਜਾਂਦਾ ਉਹਦੇ ਸੀਨੀਅਰ ਆਫੀਸਰਾਂ ਵੱਲੋਂ। ਪਰ ਕੁਝ ਕਲੀਗ ਜਿਹੜੇ ਉਹਦੇ ਸੀਗੇ ਇਮਾਨਦਾਰ, ਉਹ ਜ਼ਰੂਰ ਅਸ਼ੋਕ ਕੁਮਾਰ ਵਰਮਾ ਨੂੰ ਇਹ ਹੌਸਲਾ ਦਿੰਦੇ ਸੀ ਵੀ ਅਸੀਂ ਤੇਰੇ ਨਾਲ ਖੜਾਂਗੇ ਹੀ ਖੜਾਂਗੇ। ਤਾਂ ਇਹ ਗੱਲ ਅੱਗੇ ਚੱਲ ਪੈਂਦੀ ਆ ਤੇ ਅਸ਼ੋਕ ਕੁਮਾਰ ਵਰਮਾ ਆਪਦੇ ਘਰੇ ਰਹਿਣ ਲੱਗ ਪੈਂਦਾ ਤੇ ਉੱਥੇ ਕੁਝ ਬੱਚਿਆਂ ਨੂੰ ਪੜ੍ਹਾ ਪੜੂ ਕੇ ਉਹ ਆਪਦਾ ਟਾਈਮ ਪਾਸ ਕਰਨਾ ਸ਼ੁਰੂ ਕਰਦਾ ਗਾ ਤੇ ਦੂਜੇ ਪਾਸੇ ਉਹ ਕੋਰਟ ਕਚਹਿਰੀਆਂ ਦੇ ਵਿੱਚ ਵਧੀਆ ਵਕੀਲ ਕਰਕੇ ਕੇਸ ਨੂੰ ਲੜਨਾ ਸ਼ੁਰੂ ਕਰ ਦਿੰਦਾ। ਤੇ ਜੋ ਨਿਚਲੀ ਕੋਰਟ ਹੁੰਦੀ ਆ ਉਸ ਦੇ ਵਿੱਚ 8 ਸਾਲ ਹਾਲੇ ਚੱਲੀ ਜਾਂਦਾ ਹੁੰਦਾ ਕੇਸ, ਜਾਣੀ ਕਿ 1986 ਤੋਂ ਬਾਅਦ 1994 ਆ ਜਾਂਦਾ ਹੈ ਤੇ 1994 ਦੇ ਵਿੱਚ ਕੋਰਟ ਇੱਕ ਛੋਟੀ ਜਿਹੀ ਰਾਹਤ ਦਿੰਦੀ ਹੈ ਅਸ਼ੋਕ ਕੁਮਾਰ ਵਰਮਾ ਨੂੰ। ਉਹ ਰਾਹਤ ਇਹ ਸੀ ਕਿ ਤੁਹਾਨੂੰ ਨੌਕਰੀ ਵਾਪਸ ਦਿੱਤੀ ਜਾਂਦੀ ਆ, ਪਰ ਸ਼ਰਤਾਂ ਨੇ ਤਿੰਨ। ਸ਼ਰਤਾਂ ਤਿੰਨ ਇਹ ਨੇ ਕਿ ਇੱਕ ਤਾਂ ਤੁਹਾਡੀ ਤਨਖਾਹ ਅੱਧੀ ਰਹੂਗੀ, ਦੂਜੀ ਗੱਲ ਤੁਹਾਡੀ ਬਦਲੀ ਇੱਥੋਂ ਕਿਤੇ ਹੋਰ ਕੀਤੀ ਜਾਊਗੀ ਤੇ ਤੀਜੀ ਸ਼ਰਤ ਇਹ ਕਿ ਤੁਹਾਡੀ ਨਾ ਤਾਂ ਕਦੇ ਕੋਈ ਪ੍ਰਮੋਸ਼ਨ ਹੋਊਗੀ ਤੇ ਨਾ ਹੀ ਤੁਹਾਨੂੰ ਕੋਈ ਭੱਤਾ ਮਿਲੂਗਾ ਤੇ ਨਾ ਹੀ ਕੋਈ ਇੰਕਰੀਮੈਂਟ ਮਿਲੂਗਾ।
ਅਸ਼ੋਕ ਕੁਮਾਰ ਵਰਮਾ ਫਿਰ ਵੀ ਹੌਸਲੇ ਵਿੱਚ ਹੋ ਜਾਂਦਾ ਕਿ ਚਲੋ ਠੀਕ ਹੈ, ਜਿੰਨਾ ਟਾਈਮ ਮਿਲੂਗੀ ਅੱਧੀ ਤਨਖਾਹ ਠੀਕ ਹੈ, ਉਸ ਤੋਂ ਬਾਅਦ ਜਦੋਂ ਕੋਰਟ ਦਾ ਫੈਸਲਾ ਹੋ ਗਿਆ, ਜਦੋਂ ਮੈਂ ਹਾਂ ਇਮਾਨਦਾਰ ਤਾਂ ਇਮਾਨਦਾਰ ਦਾ ਆਪਾਂ ਨੂੰ ਮਿਲੂਗਾ ਇਨਸਾਫ। ਤੇ ਫਿਰ ਉਹ ਇਹ ਨੌਕਰੀ ਹਾਸਲ ਕਰ ਲੈਂਦਾ ਤੇ ਫਿਰ ਉਹ ਦੂਸਰੇ ਸ਼ਹਿਰ ਚਲਾ ਜਾਂਦਾ। ਉਸ ਸ਼ਹਿਰ ਦੇ ਵਿੱਚ ਜਿਹੜੇ ਦੇ ਵਿੱਚ ਉਹ ਜਾਂਦਾ, ਉਹ ਸੀਗਾ ਰੀਵਾ। ਰੀਵਾ ਸ਼ਹਿਰ ਜਦੋਂ ਉਹ ਉੱਥੇ ਜਾਂਦਾ ਤਾਂ ਜਾ ਕੇ 2500 ਉਹਨੂੰ, 5000 ਪਹਿਲਾਂ ਸੀ ਤਨਖਾਹ ਤੇ ਹੁਣ 2500 ਮਿਲਣ ਲੱਗ ਜਾਂਦੀ ਆ। 2500 ਤਨਖਾਹ ਤੇ ਕੰਮ ਕਰਦਾ ਕਰਦਾ ਉਹ ਬਹੁਤ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ। ਕਿਉਂ? ਕਿਉਂਕਿ ਉਹ ਇੱਕ ਤਾਂ ਆਪਦਾ ਸ਼ਹਿਰ ਛੱਡ ਚੁੱਕਿਆ ਸੀ ਤੇ ਉਸ ਤੋਂ ਬਾਅਦ ਵੱਡੇ ਸ਼ਹਿਰ ਦੇ ਵਿੱਚ ਉਸ ਨੂੰ ਨੌਕਰੀ ਮਿਲੀ ਸੀ ਜਿਹੜੀ, ਉਹ ਤਨਖਾਹ ਵੀ ਅੱਧੀ ਹੋ ਗਈ ਸੀ, ਉੱਥੇ ਕਿਰਾਇਆ ਭਾੜਾ ਵੀ ਦੇਣਾ, ਬੱਚਿਆਂ ਨੂੰ ਉਹ ਫੀਸਾਂ ਦੇਣੀਆਂ ਬੱਚਿਆਂ ਦੀਆਂ, ਇਹ ਸਭ ਕੁਝ ਚੱਲ ਪਿਆ ਸੀ। ਤੇ ਅਸ਼ੋਕ ਕੁਮਾਰ ਵਰਮਾ ਇਨਸਾਫ ਦੀ ਉਮੀਦ ਕਰਦਾ ਕਰਦਾ ਹੋਰ ਦਿਨ ਟਪਾਈ ਜਾਂਦਾ, ਲੰਘੀ ਜਾਂਦੇ ਆ ਦਿਨ। ਅਸ਼ੋਕ ਕੁਮਾਰ ਵਰਮਾ ਤਾਂ ਕੀ ਟਪਾ ਰਿਹਾ ਸੀ, ਕੋਰਟਾਂ ਟਪਾ ਰਿਹਾ ਸੀ ਸਮਾਂ ਤਾਂ। ਤੇ ਫਿਰ ਉਸ ਤੋਂ ਬਾਅਦ 2004 ਆ ਜਾਂਦਾ, ਜਾਣੀ ਕਿ 18 ਸਾਲ ਹੋ ਗਏ ਕੇਸ ਚੱਲਦੇ ਨੂੰ। 18 ਸਾਲਾਂ ਤੋਂ ਬਾਅਦ ਕੋਰਟ ਫੈਸਲਾ ਸੁਣਾਉਂਦੀ ਹੈ ਕਿ ਅਸ਼ੋਕ ਕੁਮਾਰ ਵਰਮਾ ਨੂੰ ਇੱਕ ਤਾਂ 1000 ਰੁਪਇਆ ਫਾਈਨ ਕੀਤਾ ਜਾਂਦਾ ਤੇ ਇੱਕ ਇਹਨੂੰ ਦੋਸ਼ੀ ਕਿਹਾ ਜਾਂਦਾ ਕਿ ਇਸ ਨੇ ਕਰਪਸ਼ਨ ਲਈ ਹੈ, 100 ਰੁਪਇਆ ਇਸ ਨੇ ਲਿਆ ਗਿਆ, ਇਸ ਕਰਕੇ ਇਹਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇ। ਅਸ਼ੋਕ ਕੁਮਾਰ ਵਰਮਾ ਨੂੰ ਬੜਾ ਝਟਕਾ ਲੱਗਦਾ ਹੈ, ਉਸਦੇ ਬੱਚਿਆਂ ਨੂੰ, ਉਸਦੇ ਪਰਿਵਾਰ ਨੂੰ ਬਹੁਤ ਵੱਡਾ ਝਟਕਾ ਲੱਗਦਾ ਹੈ, ਸਾਰੇ ਰਿਸ਼ਤੇਦਾਰ ਉਹਦੇ ਨਾਲੋਂ ਟੁੱਟ ਜਾਂਦੇ ਨੇ। ਤੇ ਫੇਰ ਚੱਲਦਾ ਉਸਦਾ ਹੋਰ ਵੀ ਮੁਸ਼ਕਿਲ ਦੌਰ। ਉਹ ਮੁਸ਼ਕਿਲ ਦੌਰ ਇਹ ਸੀ ਕਿ ਉਹ ਕੇਸ ਫਿਰ ਹਾਈ ਕੋਰਟ ਦੇ ਵਿੱਚ ਲੜਨਾ ਸ਼ੁਰੂ ਕਰਦਾ। ਹਾਈ ਕੋਰਟ ਦੇ ਵਕੀਲਾਂ ਦੀਆਂ ਮਹਿੰਗੀਆਂ ਫੀਸਾਂ ਤਾਰਨ ਦੇ ਲਈ ਉਸ ਕੋਲੇ ਜੋ ਕੁਝ ਪਹਿਲਾਂ ਸੀ ਉਹ ਵੀ ਉਸ ਨੂੰ ਵੇਚਣਾ ਪੈ ਜਾਂਦਾ। ਉਹਦਾ ਪਿੰਡ ਵਾਲਾ ਘਰ ਵਿਕ ਜਾਂਦਾ, ਉਹਦੀ ਪਿੰਡ ਵਾਲੀ ਜ਼ਮੀਨ ਵਿਕ ਜਾਂਦੀ ਹੈ। ਸ਼ਹਿਰ ਦੇ ਵਿੱਚ ਉਹ ਪਹਿਲਾਂ ਹੀ ਕਿਰਾਏ ਤੇ ਰਹਿ ਰਿਹਾ ਸੀ ਤੇ ਹੁਣ ਉਹ ਪੂਰੀ ਤਰ੍ਹਾਂ ਗੁਰਬਤ ਦੇ ਵਿੱਚ ਆ ਜਾਂਦਾ ਹੈ। ਉੱਤੋਂ ਕੋਈ ਵੀ ਭੱਤੇ ਨਹੀਂ ਵਧੇ ਸੀ ਉਹਦੇ, ਕੋਈ ਵੀ ਤਨਖਾਹ ਨਹੀਂ ਵਧੀ ਸੀ ਤੇ ਬਹੁਤ ਮੁਸ਼ਕਲ ਹੋਈ ਪਈ ਸੀ। ਹਾਂ, ਉਹਦਾ ਬੇਟਾ ਥੋੜਾ, ਸਾਰਿਆਂ ਤੋਂ ਵੱਡਾ ਜਿਹੜਾ ਉਹਦਾ ਬੇਟਾ ਸੀ, ਉਹ ਥੋੜਾ ਉਡਾਰ ਹੋ ਗਿਆ ਸੀ। ਉਸਨੇ ਆਪਣੇ ਘਰ ਦੀ ਕਬੀਲਦਾਰੀ ਦੇ ਵਿੱਚ ਆਪਣੇ ਪਿਤਾ ਦਾ ਹੱਥ ਵੰਡਾਉਣ ਦੇ ਲਈ, ਆਪਣੇ ਛੋਟੇ ਭੈਣਾਂ ਭਰਾਵਾਂ ਨੂੰ ਪੜ੍ਹਾਉਣ ਦੇ ਲਈ, ਉਹਨਾਂ ਦੀ ਜ਼ਿੰਦਗੀ ਸੈੱਟ ਕਰਨ ਦੇ ਲਈ ਖੁਦ ਨੇ ਵਿਆਹ ਨਹੀਂ ਕਰਾਇਆ। ਤੇ ਫਿਰ ਅਸ਼ੋਕ ਕੁਮਾਰ ਵਰਮਾ ਜਦੋਂ ਹਾਈ ਕੋਰਟ ਦੇ ਵਿੱਚ ਕੇਸ ਲੜਨ ਲੱਗਿਆ ਤਾਂ ਸਾਲ ਬੀਤਦੇ ਗਏ, ਬੀਤਦੇ ਬੀਤਦੇ ਸਾਲ ਕਿੰਨੇ ਹੀ ਹੋ ਗਏ, ਸਾਲ ਬੀਤ ਗਏ 21 ਹੋਰ, ਜਾਣੀ 40 ਸਾਲ ਦੇ ਕਰੀਬ ਹੋ ਗਏ, 39 40 ਸਾਲ ਹੋ ਗਏ ਤੇ ਸਾਲ ਆ ਗਿਆ ਜੀ 2025। ਇਹਨਾਂ 40 ਸਾਲਾਂ ਦੇ ਵਿੱਚ ਅਸ਼ੋਕ ਕੁਮਾਰ ਵਰਮਾ ਇਹ ਇੰਨੀ ਜਲਾਲਤ ਝੱਲ ਚੁੱਕਿਆ ਬੰਦਾ ਸੀ ਕਿ ਇਹਦੇ ਸਾਰੇ ਰਿਸ਼ਤੇਦਾਰ ਟੁੱਟ ਚੁੱਕੇ ਸੀ। ਜਿਹੜੇ ਬੰਦੇ ਇਸ ਤੋਂ ਥੱਲੇ ਨੌਕਰੀ ਕਰਦੇ ਸੀ, ਉਹ ਵੱਡੀਆਂ ਵੱਡੀਆਂ ਪੋਜੀਸ਼ਨਾਂ ਤੇ ਪਹੁੰਚ ਚੁੱਕੇ ਸੀ। ਉਹ ਵੱਡੀਆਂ ਵੱਡੀਆਂ ਹਵੇਲੀਆਂ ਦੇ, ਵੱਡੀਆਂ ਵੱਡੀਆਂ ਕੋਠੀਆਂ, ਕਾਰਾਂ ਦੇ ਮਾਲਕ ਬਣ ਚੁੱਕੇ ਸੀ। ਪਰ ਅਸ਼ੋਕ ਕੁਮਾਰ ਵਰਮਾ ਹਾਲੇ ਗੁਰਬਤ ਦੇ ਨਾਲ ਹੀ ਘੁਲ ਰਿਹਾ ਸੀ, ਸਿਰਫ ਇੱਕ ਛੋਟੇ ਜਿਹੇ ਇੱਕ ਕੇਸ ਦਾ ਕਰਕੇ। ਉਹ ਕੇਸ ਕੀ? ਕਿ ਝੂਠਾ ਇਲਜ਼ਾਮ ਲਾ ਦੇਣਾ ਕਿਸੇ ਵੀ ਇਨਸਾਨ ਵੱਲੋਂ ਕਿ ਇਸ ਨੇ ਮੇਰੇ ਤੋਂ ਰਿਸ਼ਵਤ ਮੰਗੀ ਹੈ ਤੇ ਉਸ ਨੂੰ ਫਸਾ ਦੇਣਾ। ਹੁਣ 40 ਸਾਲਾਂ ਬਾਅਦ ਮੱਧ ਪ੍ਰਦੇਸ਼ ਦੀ ਹਾਈ ਕੋਰਟ ਨੇ 2025 ਦੇ ਸਤੰਬਰ ਮਹੀਨੇ ਦੇ ਵਿੱਚ, ਜਾਣੀ ਕੁਝ ਦਿਨ ਪਹਿਲਾਂ, ਇਹ ਇੱਕ ਫੈਸਲਾ ਸੁਣਾਇਆ। ਫੈਸਲਾ ਇਹ ਸੁਣਾਇਆ ਕਿ ਅਸ਼ੋਕ ਕੁਮਾਰ ਵਰਮਾ ਤੇ ਜੋ 100 ਰੁਪਏ ਦੀ ਇੱਕ ਕਰਪਸ਼ਨ ਦਾ ਕੇਸ ਸੀ, ਉਹ ਝੂਠਾ ਸੀ, ਉਸ ਦੇ ਖਿਲਾਫ ਸਾਜ਼ਿਸ਼ ਕੀਤੀ ਗਈ ਸੀ। ਤੇ ਫਿਰ ਇਹ ਫੈਸਲਾ ਜਦੋਂ ਸੁਣਾਇਆ, ਅਸ਼ੋਕ ਕੁਮਾਰ ਵਰਮਾ ਦੇ ਕੰਨੀ ਪਿਆ ਇਹ ਫੈਸਲਾ, ਤਾਂ ਗੋਡਿਆਂ ਭਾਰ ਡਿੱਗ ਕੇ ਬੁੱਕ ਬੁੱਕ ਕੇ ਰੋ ਰਿਹਾ ਸੀ ਅਸ਼ੋਕ ਕੁਮਾਰ ਵਰਮਾ ਤੇ ਕਹਿ ਰਿਹਾ ਸੀ ਕਿ ਮੇਰੀ ਜ਼ਿੰਦਗੀ ਦੇ 42 ਸਾਲ ਕਿੱਥੇ ਨੇ? ਮੈਂ 40 ਸਾਲਾਂ ਦੀ ਉਮਰ ਦਾ ਜਵਾਨ ਸੀ ਜਦੋਂ ਮੇਰੇ ਤੇ ਇਹ ਦੋਸ਼ ਲੱਗੇ ਸੀ ਤੇ ਹੁਣ ਮੈਂ 82 ਸਾਲਾਂ ਦਾ ਬਜ਼ੁਰਗ ਹੋ ਚੁੱਕਿਆ। ਮੇਰੇ ਬੱਚੇ ਜੋ 8-8, 10-10 ਸਾਲਾਂ ਦੇ ਸੀ, ਉਹ ਵੀ ਵਿਆਹੇ ਜਾ ਚੁੱਕੇ ਨੇ ਤੇ ਮੇਰੇ ਵੱਡੇ ਬੇਟੇ ਨੇ ਸਿਰਫ ਇਸ ਕਰਕੇ ਵਿਆਹ ਨਹੀਂ ਕੀਤਾ ਕਿ ਜੋ ਕੋਰਟਾਂ ਕਚਹਿਰੀਆਂ ਦਾ, ਵਕੀਲਾਂ ਦਾ ਖਰਚਾ ਚੱਲਦਾ ਸੀ, ਉਹ ਅਸ਼ੋਕ ਕੁਮਾਰ ਵਰਮਾ ਕਹਿੰਦਾ ਸਾਡੇ ਪਰਿਵਾਰ ਤੋਂ ਝੱਲਿਆ ਨਹੀਂ ਜਾਂਦਾ ਸੀ। ਇਸ ਕਰਕੇ ਮੇਰੇ ਵੱਡੇ ਬੇਟੇ ਨੇ ਵਿਆਹ ਨਹੀਂ ਕਰਾਇਆ ਕਿ ਮੈਂ ਆਪਦੇ ਛੋਟੇ ਭੈਣਾਂ ਭਰਾਵਾਂ ਨੂੰ ਸਾਂਭਣਾ ਹੈ। ਤੇ ਹੁਣ ਤੁਸੀਂ ਇਹ ਕਹਿ ਰਹੇ ਹੋ, ਤਾਂ ਤੁਸੀਂ ਇਹ ਗੱਲ ਦੀ ਕਿੱਥੋਂ ਤੁਸੀਂ ਭਰਪਾਈ ਕਰੋਗੇ? ਜੋ ਮੈਨੂੰ ਤੇ ਮੇਰੇ ਪਰਿਵਾਰ ਨੂੰ, ਮੇਰੇ ਬੱਚਿਆਂ ਨੂੰ ਜਲਾਲਤ ਦਾ ਸਾਹਮਣਾ ਕਰਨਾ ਪਿਆ, ਉਸ ਦਾ ਇਨਸਾਫ ਕਿੱਥੋਂ ਮਿਲੇਗਾ? ਜੋ ਮੇਰੇ ਬੱਚਿਆਂ ਦਾ ਭਵਿੱਖ ਰੁਲ ਗਿਆ, ਮੇਰੇ ਬੱਚਿਆਂ ਦੀ ਪੜ੍ਹਾਈ ਸਹੀ ਤਰ੍ਹਾਂ ਨਹੀਂ ਹੋ ਸਕੀ, ਮੈਂ ਆਪਦੇ ਸਾਰੇ ਖੇਤ ਵੇਚ ਦਿੱਤੇ, ਮੈਂ ਆਪਦਾ ਘਰ-ਬਾਰ ਵੇਚ ਦਿੱਤਾ, ਉਸ ਦੀ ਭਰਪਾਈ ਕਿਸ ਤਰ੍ਹਾਂ ਹੋਵੇਗੀ? ਉਹ ਅਸ਼ੋਕ ਕੁਮਾਰ ਵਰਮਾ ਇਨਸਾਫ ਮੰਗ ਰਿਹਾ ਹੈ। ਹੁਣ ਅਸ਼ੋਕ ਕੁਮਾਰ ਵਰਮਾ ਇਹ ਮੰਗ ਕਰ ਰਿਹਾ ਹੈ ਕਿ ਤੁਸੀਂ ਇੱਕ ਤਾਂ ਜਿਹੜੇ 42 ਸਾਲ ਨੇ, ਉਹਨਾਂ ਦੀ ਮੈਨੂੰ ਪੂਰੀ ਦੀ ਪੂਰੀ ਤਨਖਾਹ ਦਿਓ, ਇੱਕ ਤਨਖਾਹ ਦਾ ਵਿਆਜ ਦਿਓ। ਹੋਰ ਡਿਮਾਂਡ ਉਸ ਦੀ ਇਹ ਆ ਕਿ ਜੋ ਰਿਟਾਇਰਮੈਂਟ ਵੇਲੇ ਮੈਨੂੰ ਮਿਲਣਾ ਸੀ, ਉਹ ਮੈਨੂੰ ਕੁਝ ਵੀ ਨਹੀਂ ਦਿੱਤਾ ਗਿਆ। ਬਤੌਰ ਸਰਕਾਰੀ ਆਫੀਸਰ ਮੈਨੂੰ ਰਿਟਾਇਰਮੈਂਟ ਵੇਲੇ ਜੋ ਵੀ ਭੱਤੇ ਮਿਲਦੇ ਨੇ, ਉਹ ਦੇਵੋ ਤੇ ਫਿਰ ਉਹ ਬੰਦੇ ਤੇ ਵੀ ਕਾਰਵਾਈ ਕਰੋ ਜਿਹਨੇ ਮੈਨੂੰ ਝੂਠਾ ਫਸਾਇਆ ਸੀ। ਉਹਨਾਂ ਵਿਜੀਲੈਂਸ ਦੇ ਆਫੀਸਰਸ ਤੇ ਕਾਰਵਾਈ ਕਰੋ ਜਿਨ੍ਹਾਂ ਨੂੰ ਮੇਰੇ ਕੁਲੀਗਸ ਜਿਹੜੇ ਕੋਰਟਾਂ ਦੇ ਵਿੱਚ ਜਾ ਜਾ ਕੇ ਮੇਰੇ ਕੁਲੀਗਸ ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਇਸ ਨੂੰ ਜਾਣਦੇ ਹਾਂ, ਇਹ ਬਹੁਤ ਇਮਾਨਦਾਰ ਹੈ। ਮੇਰੇ ਵਰਗੇ ਛੋਟੇ ਆਫੀਸਰ ਜਿਹੜੇ ਕਹਿੰਦੇ ਸੀ ਕਿ ਅਸੀਂ ਇਸ ਨੂੰ ਜਾਣਦੇ ਹਾਂ, ਇਹ ਇਮਾਨਦਾਰ ਹੈ, ਇਹਨੂੰ ਝੂਠਾ ਫਸਾਇਆ ਜਾ ਰਿਹਾ ਹੈ, ਉਹ ਬੰਦਾ ਜਿਹੜਾ ਫਸਾ ਰਿਹਾ ਉਹ ਕਰਪਟ ਹੈ, ਪਰ ਵਿਜੀਲੈਂਸ ਦੇ ਆਫੀਸਰਾਂ ਨੇ ਉਹਦੀ ਇੱਕ ਨਹੀਂ ਸੁਣੀ ਉਹਨਾਂ ਬੰਦਿਆਂ ਦੀ, ਤੇ ਫਿਰ ਉਸ ਨੂੰ ਇਨਸਾਫ ਨਹੀਂ ਦਿੱਤਾ ਗਿਆ ਜੋ ਇੰਨਾ ਲੇਟ ਇਨਸਾਫ ਮਿਲਿਆ। ਅਸ਼ੋਕ ਕੁਮਾਰ ਵਰਮਾ ਦਾ ਕਹਿਣਾ ਕਿ ਉਹ ਮੇਰੇ ਮੂੰਹ ਤੇ ਇਨਸਾਫ ਦਾ ਚਪੇੜਾ।
ਇਹ ਇਕੱਲੇ ਅਸ਼ੋਕ ਕੁਮਾਰ ਵਰਮਾ ਦਾ ਮਾਮਲਾ ਨਹੀਂ ਆ। ਭਾਰਤ ਦੀਆਂ ਕੋਰਟਾਂ ਦੇ ਵਿੱਚ 1,80,000 ਕੇਸ ਉਹ ਨੇ ਜਿਨ੍ਹਾਂ ਦਾ 30 ਸਾਲ ਤੋਂ ਕੋਈ ਵੀ ਫੈਸਲਾ ਨਹੀਂ ਹੋਇਆ। ਤੁਸੀਂ ਸੋਚ ਕੇ ਵੇਖੋ ਕਿ ਜਿਹੜਾ ਬੰਦਾ ਕੋਈ ਬੇਕਸੂਰ ਹੁੰਦਾ, ਉਸ 'ਤੇ ਝੂਠਾ ਕੇਸ ਪਾ ਦਿੱਤਾ ਜਾਂਦਾ ਅਤੇ ਫਿਰ ਉਹ ਹੁੰਦਾ ਤਾਂ ਜਵਾਨੀ 'ਚ ਆ, ਪਰ 30-40 ਸਾਲ ਜਦੋਂ ਉਸ ਦਾ ਕੋਈ ਵੀ ਫੈਸਲਾ ਨਹੀਂ ਆਉਂਦਾ ਅਤੇ 30-40 ਸਾਲਾਂ ਦੇ ਬਾਅਦ ਉਹਨੂੰ ਕਿਹਾ ਜਾਂਦਾ ਕਿ ਤੂੰ ਬੇਕਸੂਰ ਆ, ਤਾਂ ਬੰਦੇ ਦੇ ਦਿਲ 'ਤੇ ਕੀ ਬੀਤਦੀ ਆ। ਇਹ ਅਸ਼ੋਕ ਕੁਮਾਰ ਵਰਮਾ ਨਾਲ ਵੀ ਇਸੇ ਤਰ੍ਹਾਂ ਹੋਈ ਆ। ਅਤੇ ਦੂਜੇ ਪਾਸੇ ਜੇ ਵੇਖਣਾ ਹੋਵੇ ਕਿ ਜਿੱਦਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਇੱਕ ਸੁਪਰੀਮ ਕੋਰਟ ਦੇ ਜੱਜ ਦਾ ਸਾਹਮਣੇ ਆਇਆ ਸੀ ਕਿ ਉਸਦੇ ਘਰੋਂ ਨੋਟ ਮਿਲੇ ਅਤੇ ਉਹ ਨੋਟ ਜਲੇ ਹੋਏ ਸੀ, ਅਤੇ ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਲੋਕ ਉਹ ਹੁੰਦੇ ਨੇ ਜਿਹੜੇ ਪੈਸੇ ਦੇ ਜ਼ੋਰ ਦੇ ਸਿਰ 'ਤੇ ਆਪਦੇ ਕੇਸਾਂ ਨੂੰ ਲਮਕਾਉਂਦੇ ਤੁਰੇ ਜਾਂਦੇ ਨੇ ਅਤੇ ਫਿਰ ਉਹਨਾਂ ਦਾ ਕੋਈ ਵੀ ਫੈਸਲਾ ਨਹੀਂ ਹੁੰਦਾ। ਅਤੇ ਦੂਜੇ ਪਾਸੇ ਲੋਕ ਉਹ ਹੁੰਦੇ ਨੇ ਜਿਹੜੇ ਬਹੁਤ ਸ਼ਰੀਫ ਹੁੰਦੇ ਨੇ, ਇਮਾਨਦਾਰ ਹੁੰਦੇ ਨੇ, ਨਿਰਦੋਸ਼ ਹੁੰਦੇ ਨੇ, ਅਤੇ ਉਹਨਾਂ ਨੂੰ ਚਾਹੀਦਾ ਇਹ ਹੁੰਦਾ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਇਨਸਾਫ ਮਿਲ ਜੇ ਤਾਂ ਕਿ ਉਹ ਆਪਦੀ ਜ਼ਿੰਦਗੀ ਬੇਫਿਕਰ ਹੋ ਕੇ, ਬੇਚਿੰਤ ਹੋ ਕੇ ਗੁਜ਼ਰ ਕਰ ਸਕਣ, ਉਹ ਆਪਦੀ ਜ਼ਿੰਦਗੀ ਨੂੰ ਮਾਣ ਸਕਣ। ਪਰ ਸਾਰੀ ਉਮਰ ਸਿਰ ਦੇ ਉੱਪਰ ਪੰਡ ਲੈ ਕੇ ਬੋਝ ਦੀ ਤੁਰੇ ਫਿਰਦੇ ਨੇ ਲੋਕ ਇਨਸਾਫ ਦੀ ਗੁਹਾਰ ਲਾਉਂਦੇ, ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਇਸ ਬਾਰੇ ਭਾਰਤ ਦੀ ਸਰਕਾਰ ਨੂੰ, ਭਾਰਤ ਦੀ ਜੁਡੀਸ਼ਰੀ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ। ਅਸੀਂ ਕੋਈ ਉਹਨਾਂ 'ਤੇ ਸਵਾਲ ਨਹੀਂ ਚੱਕ ਰਹੇ, ਅਸੀਂ ਸਿਰਫ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਇਨਸਾਫ ਮਿਲ ਸਕੇ। ਅਸੀਂ ਆਪਣਾ ਸਿਰਫ ਕੀਮਤੀ ਸੁਝਾਅ ਦੇਣਾ ਚਾਹੁੰਦੇ ਹਾਂ। ਇਸ ਕਰਕੇ ਗੌਰ ਸਰਕਾਰਾਂ ਨੂੰ, ਜੁਡੀਸ਼ਰੀ ਨੂੰ, ਸਾਰੇ ਪ੍ਰਬੰਧ ਨੂੰ ਜ਼ਰੂਰ ਕਰਨਾ ਚਾਹੀਦਾ।